S Y L ਮੁੱਦੇ ਉੱਤੇ ਮੀਟਿੰਗਸ ਦਾ ਸਿਲਸਿਲਾ ਦੁਬਾਰਾ ਸ਼ੁਰੂ ਹੋ ਗਿਆ। ਇੱਕ ਪਾਸੇ ਸੀਐਮ Bhagwant Mann ਤੇ Manohar Lal Khattar, ਜਿਹੜੇ ਕਿ ਹਰਿਆਣਾ ਦੇ ਸੀਐਮ ਨੇ, ਉਹਨਾਂ ਦੇ ਵਿੱਚ ਮੀਟਿੰਗ ਹੋਈ ਹੈ। ਪਰ ਉਸ ਤੋਂ ਬਾਅਦ ਜਿੱਥੇ ਇੱਕ ਪਾਸੇ ਸੀਐਮ Bhagwant Mann ਦਾ ਸਾਫ਼ ਕਹਿਣਾ ਸੀ ਕਿ ਪੰਜਾਬ ਦੇ ਕੋਲ ਦੇਣ ਲਈ ਇੱਕ ਪਰਸੈਂਟ ਵੀ ਪਾਣੀ ਨਹੀਂ ਹੈ, ਵਾਧੂ ਪਾਣੀ ਨਹੀਂ ਹੈ, ਇਸ ਵਾਸਤੇ ਨਹਿਰ ਬਣਾਉਣ ਦਾ ਕੋਈ ਫਾਇਦਾ ਨਹੀਂ, ਉੱਥੇ ਹੀ ਇਸ ਦੇ ਜਵਾਬ ਦੇ ਵਿੱਚ ਦੇ ਵਿੱਚ ਜਿੱਥੇ Manohar Lal Khattar ਨੇ ਇਹ ਜਾਣਕਾਰੀ ਸਾਂਝੀ ਕੀਤੀ ਕਿ ਸੀਐਮ Bhagwant Mann ਆਪਣੀ ਗੱਲ ਤੋਂ ਟਸ ਤੋਂ ਮਸ ਨਹੀਂ ਹੋ ਰਹੇ, ਯਾਨੀ ਕਿ SYL ਮੁੱਦੇ ਉੱਤੇ ਬਿਲਕੁਲ ਵੀ ਉਹ ਹੱਥ ਪੱਲਾ ਨਹੀਂ ਫੜਾਉਂਦੇ ਪਏ, ਉੱਥੇ ਹੀ ਦੂਜੇ ਪਾਸੇ ਇੱਕ ਹੋਰ ਮੰਤਰੀ ਦਾ ਬਿਆਨ ਵਿਵਾਦਾਂ 'ਚ ਆ ਗਿਆ। ਮੰਤਰੀ ਲਾਲਜੀਤ ਸਿੰਘ ਭੁੱਲਰ ਦਾ ਇੱਕ ਬਿਆਨ ਸਾਹਮਣੇ ਆਉਂਦਾ, ਜਿਸ ਦੇ ਵਿੱਚ ਪੰਜਾਬ, ਹਰਿਆਣਾ ਤੇ ਹਿਮਾਚਲ ਦੇ ਪੁਨਰਗਠਨ ਦੀ ਗੱਲ ਕੀਤੀ ਜਾਂਦੀ ਹੈ। ਉਹਨਾਂ ਵੱਲੋਂ ਸਾਫ਼ ਕਿਹਾ ਜਾਂਦਾ ਹੈ ਕਿ ਇਹ ਤਿੰਨੋਂ ਸੂਬੇ ਇਕਸਾਰ ਮੇਲ ਦਿੱਤੇ ਜਾਣ ਜਿਵੇਂ ਕਿ ਪਹਿਲਾਂ ਸੀ, ਤੇ ਉਦੋਂ ਪਾਣੀਆਂ ਦਾ ਮੁੱਦਾ, ਪਾਣੀਆਂ ਦਾ ਕੋਈ ਮਸਲਾ ਰਹੇਗਾ ਹੀ ਨਹੀਂ। ਤੇ ਉਸੇ ਨੂੰ ਲੈ ਕੇ Manohar Lal Khattar ਦਾ ਬਿਆਨ ਹੁਣ ਸਾਹਮਣੇ ਆ ਗਿਆ। Manohar Lal Khattar ਕਹਿੰਦੇ ਨੇ ਕਿ ਉਹਨਾਂ ਨੂੰ ਕੋਈ ਵੀ ਇਤਰਾਜ਼ ਨਹੀਂ ਹੈ ਜੇ ਪੰਜਾਬ ਤੇ ਹਰਿਆਣਾ ਦੁਬਾਰਾ ਰਲ ਜਾਣ। ਸਵਾਲ ਹੈਗਾ ਆ ਹਰਿਆਣੇ ਨੂੰ ਪਾਣੀ ਪਹੁੰਚਾਉਣ ਦਾ, ਔਰ ਜਿਸ ਵਾਸਤੇ ਉਹ ਆਪਣੇ ਲੋਕਾਂ ਨਾਲ ਵਚਨਬੱਧ ਵੀ ਨੇ। Manohar Lal Khattar ਨੇ ਲਾਲਜੀਤ ਭੁੱਲਰ ਦੇ ਇਸ ਬਿਆਨ ਨੂੰ ਹਾਂ ਪੱਖੀ ਹੁੰਗਾਰਾ ਦਿੱਤਾ ਔਰ ਨਾਲ ਦੀ ਨਾਲ ਕਿਹਾ ਕਿ ਇਸ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਹੈ ਜੇ ਦੋਵੇਂ ਸੂਬੇ ਦੁਬਾਰਾ ਇਕਜੁੱਟ ਹੋ ਜਾਣ। ਪਰ ਹੈਰਾਨੀ ਦੀ ਗੱਲ ਹੈ, ਜਿਹੜਾ ਉੱਨੀ ਸੌ ਛਿਆਹਠ ਦੇ ਵਿੱਚ ਭਾਸ਼ਾ ਦੇ ਆਧਾਰ ਦੇ ਉੱਤੇ ਸੂਬੇ ਵੰਡੇ ਗਏ ਸੀ, ਕੀ ਉਹ ਦੁਬਾਰਾ ਹੁਣ ਮੇਲ ਦਿੱਤੇ ਜਾਣਗੇ? ਕੀ ਪੰਜਾਬ, ਹਰਿਆਣਾ ਤੇ ਹਿਮਾਚਲ ਨੂੰ ਦੁਬਾਰਾ ਮੇਲ ਦਿੱਤਾ ਜਾਵੇਗਾ? ਲਾਲਜੀਤ ਭੁੱਲਰ ਦਾ ਇਹ ਬਿਆਨ ਕਿਸ ਹੱਦ ਤੱਕ ਜਾ ਕੇ ਪਹੁੰਚੇਗਾ, ਇਹ ਤਾਂ ਸਮਾਂ ਦੱਸੇਗਾ। ਪਰ ਇਸ ਮਾਮਲੇ ਨੂੰ ਲੈ ਕੇ Manohar Lal Khattar ਦਾ ਜੋ ਕਹਿਣਾ ਸੀ, ਆਓ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
तो पानी की आवश्यकता किसी की कम नहीं है, दोनों की है, लेकिन विषय तो है जो शेयर पहले एक एग्रीमेंट हुआ हुआ है, उस एग्रीमेंट के हिसाब से कम से कम पानी का डिस्ट्रीब्यूशन प्रोरेटा हो, ये विषय। चलो अच्छा है, उनके जो जो उनकी सोच है वो एक बड़ी सोच है, उस बड़ी सोच में कहीं कोई आपत्ति नहीं है। सारा देश भी एक है और अगर फिर से पंजाब एक होता तो किसी को आपत्ति नहीं है, बैठ करके मोडेलिटी। पाकिस्तान पाकिस्तान को जो पानी जाता है, पंजाब ने स्वयं माना है कि हरिके डैम के ऊपर उस पानी को वो डाइवर्ट करके पंजाब में उपयोग करेंगे। इसका अर्थ जो हरियाणा की बात है कि ये पानी जो जा रहा पाकिस्तान को, तो पानी हरियाणा को ना दे करके पाकिस्तान को आज तक बने दिया गया, जो कि आज वो स्वयं स्वीकार कर रहे हैं कि पानी जो है पाकिस्तान को जाता है। तो हमारा तो ये कहना है कि पाकिस्तान को नहीं जा रहा, पंजाब उपयोग करे, हरियाणा उपयोग करे, आपस में बैठ करके अमिकबली उसका।
Subscribe to Oneindia channel and never miss an update.